ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਤੁਹਾਨੂੰ ਇੱਕ ਨਵਾਂ ਕਰਿਸ਼ਮਾ ਲੱਗੇ ਆਂ ਵਿਖਾਉਣ। ਵੇਖਣ ਵਾਲੀ ਇੱਕ ਬੜੀ ਸੋਹਣੀ ਲੋਕੇਸ਼ਨ ਆ ਜਿਹੜੀ ਤੁਹਾਨੂੰ ਵਿਖਾ ਰਹੇ ਆਂ। ਇਹ ਲੋਕੇਸ਼ਨ ਆ ਗੁਰਦੁਆਰਾ ਭਗਤ ਧੰਨਾ ਜੀ ਘਨੌਰਾਂ ਦੇ ਬਿਲਕੁਲ ਨਜ਼ਦੀਕ ਆ, ਤਕਰੀਬਨ 2-3 ਕਿਲੋਮੀਟਰ ਪਟਿਆਲੇ ਤੋਂ ਇੱਧਰ ਘਨੌਰ ਪੈਂਦਾ ਆ, ਅੰਬਾਲੇ ਤੇ ਪਟਿਆਲੇ ਦੇ ਵਿਚਕਾਰ। ਤੇ ਘਨੌਰਾਂ ਦੇ ਬਿਲਕੁਲ ਲਾਗੇ ਆ ਲਾਛੜੂ ਖੁਰਦ ਆ ਪਿੰਡ। ਉਸ ਜਗ੍ਹਾ ਤੇ ਅਸੀਂ ਖਲੋਤੇ ਆਂ ਤੇ ਤੁਹਾਨੂੰ ਇੱਕ ਵੱਖਰਾ ਕਰਿਸ਼ਮਾ ਲੱਗੇ ਆਂ ਵਿਖਾਉਣ। ਇੱਧਰ ਦਰਸ਼ਨ ਕਰਾਓ। ਵੇਖੋ, ਆਹ ਜਿਹੜੀ ਨਦੀ ਆ ਤੇ ਇਹ ਥੱਲਿਓਂ ਦੀ ਲੰਘ ਰਹੀ ਆ ਤੇ ਅਗਲੇ ਪਾਸੇ ਵੇਖੋ ਘੱਗਰ ਦਰਿਆ ਚੱਲ ਰਿਹਾ, ਘੱਗਰ। ਤੇ ਕਿੰਨੀ ਨਿਮਾਣ ਆ, ਇੱਥੋਂ ਥੱਲੇ ਨਦੀ ਵੜ ਜਾਂਦੀ ਆ। ਤੇ ਆਹ ਸਾਹਮਣੇ ਵਿਖਾਓ, ਵੇਖੋ ਅਗਲਾ ਪਾਸਾ ਉੱਚਾ ਵਾ, ਕਿੰਨਾ ਉੱਚਾ ਵੇਖੋ ਦਰਿਆ ਨਾਲੋਂ। ਤੇ ਨਦੀ ਦਰਿਆ ਦੇ ਥੱਲਿਓਂ ਦੀ ਲੰਘ ਕੇ ਤੇ ਅਗਲੇ ਪਾਸੇ ਉੱਚੇ ਥਾਂ ਤੇ ਚੜ੍ਹਨ ਡਈ ਆ। ਆਹ ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਵਿਖਾਉਣ ਲੱਗਾ ਆਂ। ਵੇਖੋ, ਆਹ ਨਦੀ ਆ, ਇੱਥੋਂ ਥੱਲੇ ਵੜਨ ਡਈ ਆ। ਵੇਖੋ ਕਿੱਦਾਂ ਛੱਲਾਂ ਅੰਦਰ ਜਾ ਰਹੀਆਂ। ਥੱਲੇ ਵੜ ਕੇ ਤੇ ਇੰਨੀ ਨੀਵੀਂ ਚਲੀ ਜਾਂਦੀ ਆ, ਇੰਨੀ। ਆਹ ਵੇਖੋ ਘੱਗਰ ਦਰਿਆ। ਤੇ ਇਹ ਤੋਂ ਬਾਅਦ ਫੇਰ ਅਗਲੇ ਪਾਸੇ ਉੱਚੀ ਜਗ੍ਹਾ ਤੇ ਜਾ ਕੇ ਨਿਕਲਣ ਡਈ ਆ। ਤੇ ਕੇਵਲ ਅੰਗਰੇਜ਼ਾਂ ਦਾ ਇਹ ਇੱਥੇ ਦਿਮਾਗ ਇਹ ਚੱਲਿਆ ਵਾ ਵੀ ਉਹਨਾਂ ਨੇ ਕਿਸ ਢੰਗ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਵਾ। ਪਾਣੀ ਅਗਲੇ ਪਾਸੇ ਨਿਕਲਦਾ ਜਾ ਰਿਹਾ ਵਾ। ਆਓ ਤੁਹਾਨੂੰ ਥੋੜ੍ਹਾ ਜਿਹਾ ਅੱਗੋਂ ਦਾ ਸੀਨ ਵਿਖਾਉਂਦੇ ਆਂ। ਆਹ ਦੇਖੋ ਜੀ ਘੱਗਰ ਦਰਿਆ ਜਿਹੜਾ, ਜਿਹਦਾ ਆਪਾਂ ਸਾਰਿਆਂ ਨੇ ਨਾਂ ਸੁਣਿਆ ਹੋਊ, ਘੱਗਰ ਦਰਿਆ ਅੰਬਾਲੇ ਦੇ ਪਟਿਆਲੇ ਦੇ ਕੋਲ ਵਹਿੰਦਾ ਆ, ਦੋਵਾਂ ਦੇ ਵਿਚਕਾਰ। ਤੇ ਇਹ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਵਹਾਅ ਜਿਹੜਾ ਇਹਦੇ ਵਿੱਚ ਵੀ ਪੂਰਾ ਚੱਲ ਰਿਹਾ ਏ। ਉਧਰੋਂ ਨਦੀ ਦੇ ਵਿੱਚ ਵੀ ਪਾਣੀ ਪੂਰਾ ਫਲੋ ਕਰਕੇ ਇਹਦੇ ਥੱਲਿਓਂ ਦੀ, ਆਹ ਵੇਖੋ, ਆਹ ਫਰਸ਼ ਪਾਈ ਆ ਥੱਲੇ, ਜਿੱਦਾਂ ਇੱਕ ਸੁਰੰਗ ਬਣ ਜਾਂਦੀ ਨਾ ਸੁਰੰਗ, ਏਦਾਂ ਬੰਦ ਕੀਤੀ ਆ ਥੱਲਿਓਂ, ਇਹਦੇ ਵਿੱਚ ਦੀ ਨਦੀ ਥੱਲਿਓਂ ਦੀ ਲੰਘਣ ਡਈ ਆ। ਆਹ ਰਹੇ ਹੋ ਜੀ, ਇੱਥੋਂ ਆ ਕੇ ਤੇ ਨਦੀ ਦਾ ਪਾਣੀ ਜਿਹੜਾ ਆ ਵੇਖੋ ਬਾਹਰ ਬੁਲਬੁਲਿਆਂ ਨਾਲ ਨਿਕਲ ਰਿਹਾ ਵਾ। ਤੇ ਪਾਣੀ ਦਾ ਰੰਗ ਵੀ ਜਿਹੜਾ ਬੜਾ ਸਾਫ਼ ਆ, ਨੀਲੇ ਰੰਗ ਦਾ ਪਾਣੀ ਆ ਜਿਹੜਾ ਤੁਸੀਂ ਵੇਖ ਰਹੇ ਜੇ। ਬਿਲਕੁਲ ਇਹਦਾ ਕਲਰ ਜਿਹੜਾ ਹੈਗਾ ਆ, ਥੱਲਿਓਂ ਨੀਲਾ ਪ੍ਰਤੀਤ ਹੋ ਰਿਹਾ। ਤੇ ਆਹ ਘੱਗਰ ਦਰਿਆ ਵੇਖ ਲਓ। ਇਹ ਤੁਹਾਨੂੰ ਅਸੀਂ ਤਾਂ ਵਿਖਾਉਣ ਦੀ ਚਾਹਤ ਰੱਖੀ ਆ ਵੀ ਇਹ ਬੜੀ ਸੋਹਣੀ ਇੱਕ ਲੋਕੇਸ਼ਨ ਆ ਔਰ ਇੱਥੋਂ ਦਾ ਜਿਹੜਾ ਮਾਹੌਲ ਬੜਾ ਸੋਹਣਾ ਸਾਫ਼ ਸੁਥਰਾ ਆ। ਕਿਨਾਰੇ ਤੇ ਗੁਰਦੁਆਰਾ ਸਾਹਿਬ ਬਣਿਆ ਵਾ ਬਿਲਕੁਲ, ਤੇ ਬਹੁਤ ਆਨੰਦਮਈ ਇਹ ਜਗ੍ਹਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।